ਜਿਨ੍ਹਾਂ ਭਰਾਵਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਬਸਕ੍ਰਾਈਬ ਕਰ ਲਿਓ ਜਰੂਰ। ਸੋ ਇਹੋ ਜਿਹੀਆਂ ਗੱਲਾਂ ਬਾਤਾਂ ਸੁਣਨ ਲਈ, ਵਧੀਆ ਗਾਣੇ ਸੁਣਨ ਲਈ, ਜਿਹੜੇ ਕਿ ਪਰਿਵਾਰ 'ਚ ਬਹਿ ਕੇ ਤੁਸੀਂ ਸੁਣ ਸਕਦੇ ਹੋ, ਆਪਣੇ ਬੱਚਿਆਂ 'ਚ ਬਹਿ ਕੇ ਸੁਣ ਸਕਦੇ ਹੋ, ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਕਰ ਲਿਓ ਜਿਹੜੇ ਭਰਾਵਾਂ ਨੇ ਨਹੀਂ ਕਰਿਆ। ਸੋ ਲਾਇਕ ਵੀਡੀਓ ਨੂੰ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਇੱਕ ਆਪਣਾ ਕਮੈਂਟ ਛੱਡਿਓ ਜਰੂਰ। ਤੁਹਾਨੂੰ ਗਾਣਾ ਸੁਣਾਉਣ ਲੱਗਿਆ ਲੋਕ ਤੱਥ ਕਿ ਕਿਹੜੀਆਂ ਚੀਜ਼ਾਂ ਜਿਹੜੀਆਂ ਬੰਦੇ ਨੂੰ ਲੈ ਕੇ ਬਹਿ ਜਾਂਦੀਆਂ ਹੁੰਦੀਆਂ। ਸੋ ਸ਼ੇਅਰ ਜਰੂਰ ਕਰਿਓ, ਸੁਣਿਓ ਜਰੂਰ ਜੀ। ਹੋ ਲਾਈ ਲੱਗ ਘਰੋਂ ਬਈ ਕਲੇਸ਼ ਜਾਵੇ ਨਾ, ਤੇ ਬੈਲੀ ਬੰਦਾ ਹੱਥ ਇੱਜ਼ਤ ਨੂੰ ਪਾਵੇ ਨਾ। ਲਾਈ ਲੱਗ ਘਰੋਂ ਬਈ ਕਲੇਸ਼ ਜਾਵੇ ਨਾ, ਬੈਲੀ ਬੰਦਾ ਹੱਥ ਇੱਜ਼ਤ ਨੂੰ ਪਾਵੇ ਨਾ। ਉਹ ਬੰਦਿਆਂ ਦੇ ਵਿੱਚ ਉਹ ਬੰਦਾ ਆਉਂਦਾ ਨੀ, ਬੰਦਿਆਂ ਦੇ ਵਿੱਚ ਉਹ ਬੰਦਾ ਆਉਂਦਾ ਨੀ, ਓ ਨਾ ਕਰ ਦੇਵੇ ਪਹਿਲਾਂ ਹਾਂ ਕਰਕੇ। ਓ ਜੂਆ ਨਸ਼ਾ ਤੀਜੀ ਆ ਜਨਾਨੀ ਚੱਕਵੀਂ, ਇਹ ਛੱਡਦੀਆਂ ਬੰਦੇ ਨੂੰ ਤਬਾਹ ਕਰਕੇ। ਓ ਜੂਆ ਨਸ਼ਾ ਤੀਜੀ ਆ ਜਨਾਨੀ ਫੁਕਰੀ, ਰੱਖ ਦੇਣ ਬੰਦੇ ਨੂੰ ਤਬਾਹ ਕਰਕੇ। ਹੋ ਲਾਈ ਲੱਗ ਘਰੋਂ ਬਈ ਕਲੇਸ਼ ਜਾਵੇ ਨਾ, ਬੈਲੀ ਬੰਦਾ ਹੱਥ ਇੱਜ਼ਤ ਨੂੰ ਪਾਵੇ ਨਾ। ਹੋ ਲਾਈ ਲੱਗ ਘਰੋਂ ਬਈ ਕਲੇਸ਼ ਜਾਵੇ ਨਾ, ਬੈਲੀ ਬੰਦਾ ਹੱਥ ਇੱਜ਼ਤ ਨੂੰ ਪਾਵੇ ਨਾ। ਬੰਦਿਆਂ ਦੇ ਵਿੱਚ ਉਹ ਬੰਦਾ ਆਉਂਦਾ ਨੀ, ਹਾਂ ਕਰ ਦੇਵੇ ਜਿਹੜਾ ਨਾ ਕਰਕੇ। ਹੋ ਜੂਆ ਨਸ਼ਾ ਤੀਜੀ ਐ ਜਨਾਨੀ ਚੱਕਵੀਂ, ਰੱਖ ਦੇਣ ਬੰਦੇ ਨੂੰ ਤਬਾਹ ਕਰਕੇ। ਜੂਆ ਨਸ਼ਾ ਤੀਜੀ ਐ ਜਨਾਨੀ ਚੱਕਵੀਂ, ਇਹ ਛੱਡਦੇ ਆ ਬੰਦੇ ਨੂੰ ਤਬਾਹ ਕਰਕੇ। ਸੋ ਸਤਿ ਸ੍ਰੀ ਅਕਾਲ, ਜੁੜ ਜਾਓ ਬਾਈ, ਕਮੈਂਟ ਕਰਿਓ ਜਰੂਰ। ਕਿੱਥੋਂ ਕਿੱਥੋਂ ਜੁੜਦੇ ਹੋ ਬਾਈ, ਕਮੈਂਟਾਂ 'ਚ ਦੱਸਿਆ ਕਰੋ। ਸੋ ਬਹੁਤ ਜਲਦੀ ਸਾਰਾ ਗਾਣਾ ਵੀ ਤੁਹਾਨੂੰ ਸੁਣਾਵਾਂਗੇ। ਸੋ ਜੁੜ ਜਾਓ ਕੇਰਾਂ ਵੀਰ ਬਣ ਕੇ। ਦੋ ਭਰਾ ਜੁੜ ਗਏ ਬਾਈ, ਕਮੈਂਟ ਕਰਕੇ ਦੱਸਿਓ ਆਵਾਜ਼ ਕਲੀਅਰ ਹੈ। ਫਿਰ ਇੱਕ ਅੱਧਾ ਗਾਣਾ ਤੁਹਾਨੂੰ ਹੋਰ ਵੀ ਸੁਣਾਵਾਂਗੇ। ਇੱਕ ਭਰਾ ਧਰਮਪ੍ਰੀਤ ਦਾ ਬਹੁਤ ਵੱਡਾ ਫੈਨ ਹੈ, ਫੈਨ ਮੈਂ ਵੀ ਹਾਂ ਧਰਮਪ੍ਰੀਤ ਦਾ। ਖੌਰੇ ਤੈਨੂੰ ਯਾਦ ਹੈ ਜਾਂ ਦਿੱਤਾ ਤੂੰ ਵਿਸਾਰ ਨੀ, ਜਦੋਂ ਆਪਾਂ ਮਿਲੇ ਸੀਗੇ ਪਹਿਲੀ ਪਹਿਲੀ ਵਾਰ ਨੀ। ਖੌਰੇ ਤੈਨੂੰ ਯਾਦ ਹੈ ਜਾਂ ਦਿੱਤਾ ਤੂੰ ਵਿਸਾਰ ਨੀ, ਜਦੋਂ ਆਪਾਂ ਮਿਲੇ ਸੀਗੇ ਪਹਿਲੀ ਪਹਿਲੀ ਵਾਰ ਨੀ। ਸੌਹਾਂ ਖਾਧੀਆਂ ਸੀ ਵਿਛੜਾਂਗੇ ਅਸੀਂ ਮਾਰ ਕੇ, ਐਨਾ ਕਦੇ ਵੀ ਨੀ ਰੋਇਆ ਜਿੰਨਾ ਕੱਲ੍ਹ ਤੈਨੂੰ ਰੋਇਆ ਨੀ ਮੈਂ ਯਾਦ ਕਰਕੇ, ਐਨਾ ਕਦੇ ਵੀ ਨੀ ਰੋਇਆ ਜਿੰਨਾ ਕੱਲ੍ਹ ਤੈਨੂੰ ਰੋਇਆ ਨੀ ਮੈਂ ਯਾਦ ਕਰਕੇ, ਐਨਾ ਕਦੇ ਵੀ ਨੀ ਰੋਇਆ। ਉਹੀ ਦਿਨ ਉਹੀ ਸੀ ਤਰੀਕ ਭੈੜੀ ਆ ਗਈ, ਜਿਹੜੀ ਕੂੜੇ ਸਾਡੀਆਂ ਮੁਹੱਬਤਾਂ ਨੂੰ ਖਾ ਗਈ। ਉਹੀ ਦਿਨ ਉਹੀ ਸੀ ਤਰੀਕ ਭੈੜੀ ਆ ਗਈ, ਜਿਹੜੀ ਕੂੜੇ ਸਾਡੀਆਂ ਮੁਹੱਬਤਾਂ ਨੂੰ ਖਾ ਗਈ। ਨੀ ਤੂੰ ਵਿਛੜ ਗਈ ਲੱਭਿਆ ਸੀ ਮਾਰ ਮਾਰ ਕੇ, ਐਨਾ ਕਦੇ ਵੀ ਨੀ ਰੋਇਆ ਜਿੰਨਾ ਕੱਲ੍ਹ ਤੈਨੂੰ ਰੋਇਆ ਨੀ ਮੈਂ ਯਾਦ ਕਰਕੇ, ਐਨਾ ਕਦੇ ਵੀ ਨੀ ਰੋਇਆ। ਸੋ ਬਾਈ ਤਾਂ ਯਾਰ ਬਹੁਤ ਵੱਡਾ ਸਿੰਗਰ ਸੀ, ਹੈ ਨਾ? ਉਹਦੀ ਰੀਸ ਕਰਨੀ ਤਾਂ ਹੋ ਹੀ ਨਹੀਂ ਸਕਦਾ, ਬਾਹਲੇ ਜਨਮ ਲੈਣੇ ਪੈਣਗੇ। ਬਾਹਲੇ ਜਨਮ ਲੈ ਕੇ ਵੀ ਮੇਰੇ ਹਿਸਾਬ ਨਾਲ ਜਿਹੜੀ ਕਲਾ ਪ੍ਰਮਾਤਮਾ ਨੇ ਜਿਹਨੂੰ ਬਖਸ਼ੀ ਆ ਉਸੇ ਨੂੰ ਹੁੰਦੀ ਹੈ ਬਖਸ਼ੀ। ਸੋ ਬਾਈ ਚੈਨਲ ਸਬਸਕ੍ਰਾਈਬ ਕਰਿਓ ਤੇ ਗਾਣਾ ਜਿਹੜਾ ਲੋਕ ਤੱਥ ਉਹ ਰਹਿ ਗਿਆ, ਉਹਦੇ 'ਚ ਇੱਕ ਗੱਲ ਮੇਨ ਹੈ, ਉਹ ਹਰੇਕ ਦੇ ਕੰਮ ਆਉਣ ਵਾਲੀ ਗੱਲ ਹੈ, ਮੈਂ ਤੁਹਾਨੂੰ ਦੁਬਾਰੇ ਸੁਣਾ ਦਿੰਦਾ ਉਹ। ਹੋ ਬੈਲੀ ਬੰਦਾ ਕਦੇ ਇੱਜ਼ਤਾਂ ਟਿਕਾਉਂਦਾ ਨੀ, ਤੇ ਲਾਈ ਲੱਗ ਬੰਦਾ ਆਪਣੇ ਬਣਾਉਂਦਾ ਨੀ। ਜਿਹੜਾ ਲਾਈ ਲੱਗ ਬੰਦਾ ਹੁੰਦਾ ਉਹ ਕਿਸੇ ਨੂੰ ਆਪਣਾ ਨਹੀਂ ਸਮਝਦਾ ਹੁੰਦਾ, ਉਹ ਜਿਹਦੇ ਕੋਲੇ ਵਗ ਗਿਆ ਉਸੇ ਦੇ ਹੀ ਹੁੰਦਾ। ਹੋ ਲਾਈ ਲੱਗ ਬੰਦਾ ਆਪਣਾ ਬਣਾਉਂਦਾ ਨੀ, ਤੇ ਬੈਲੀ ਬੰਦਾ ਹੱਥ ਇੱਜ਼ਤਾਂ ਨੂੰ ਪਾਉਂਦਾ ਨੀ। ਹੋ ਬੰਦਿਆਂ ਦੇ ਵਿੱਚ ਆਹ ਬੰਦਾ ਆਵੇ ਨਾ, ਨਾ ਕਰ ਦੇਵੇ ਜਿਹੜਾ ਹਾਂ ਕਰਕੇ। ਓ ਜੂਆ ਨਸ਼ਾ ਤੀਜੀ ਐ ਜਨਾਨੀ ਚੱਕਵੀਂ, ਇਹ ਛੱਡਦੇ ਆ ਬੰਦੇ ਨੂੰ ਤਬਾਹ ਕਰਕੇ। ਜੂਆ ਨਸ਼ਾ ਤੀਜੀ ਬਈ ਜਨਾਨੀ ਚੱਕਵੀਂ, ਇਹ ਛੱਡਦੇ ਆ ਬੰਦੇ ਨੂੰ ਤਬਾਹ ਕਰਕੇ। ਓਏ ਇਹੋ ਜਿਹੇ ਯਾਰਾਂ ਦਾ ਏ ਪੱਕਾ ਹੱਲ ਬਈ, ਬਿੰਦੇ ਝੱਟੇ ਝਾਕੇ ਜੋ ਰਸੋਈ ਵੱਲ ਜੀ। ਤੁਹਾਡਾ ਕੋਈ ਯਾਰ ਹੈ, ਬੇਲੀ ਹੈ, ਚਾਹੇ ਕਿੰਨੇ ਹੀ ਤੁਹਾਡਾ ਨੇੜੇ ਹੈ, ਜੇ ਉਹ ਤੁਹਾਡੇ ਘਰੇ ਆ ਕੇ ਰਸੋਈ ਵੱਲ ਝਾਕਦਾ, ਉਹ ਬੰਦੇ ਨੂੰ ਮੂੰਹ ਨਾ ਲਾਓ, ਪਰੇ ਕਰ ਦਿਓ ਉਹਨੂੰ। ਇਹ ਸਿਆਣਿਆਂ ਦੇ ਤੱਤ ਕੱਢੇ ਹੋਏ ਆ। ਸੋ ਸ਼ੇਅਰ ਕਰਿਓ, ਕਮੈਂਟ ਹੁਣ ਸ਼ੋਅ ਹੋਣ ਲੱਗੇ ਆ। ਧੰਨਵਾਦ ਬਾਈ, ਧੰਨਵਾਦ। ਲੈ ਕਰੀ ਚੱਲਿਓ, ਹੁਣ ਸ਼ੋਅ ਹੋਣ ਲੱਗ ਗਏ ਕਮੈਂਟ। ਸੋ ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਓਏ ਇਹੋ ਜਿਹੇ ਯਾਰਾਂ ਦਾ ਏ ਪੱਕਾ ਹੱਲ ਬਈ, ਬਿੰਦੇ ਝੱਟੇ ਝਾਕਦਾ ਰਸੋਈ ਵੱਲ ਜੀ। ਓਏ ਇਹੋ ਜਿਹੇ ਯਾਰਾਂ ਦਾ ਏ ਪੱਕਾ ਹੱਲ ਬਈ, ਬਿੰਦੇ ਝੱਟੇ ਝਾਕਦਾ ਰਸੋਈ ਵੱਲ ਬਈ। ਉਹ ਦੇਲੀ ਨਾ ਚੜਨ ਕਦੇ ਦਈਏ ਝੂਠ ਨੂੰ, ਇੱਜ਼ਤਾਂ ਨੂੰ ਪੈਂਦੇ ਐ ਤਾਂ ਕਰਕੇ। ਹੋ ਜੂਆ ਨਸ਼ਾ ਤੀਜੀ ਐ ਜਨਾਨੀ ਚੱਕਵੀਂ, ਇਹ ਛੱਡਦੇ ਆ ਬੰਦੇ ਨੂੰ ਤਬਾਹ ਕਰਕੇ। ਉਹ ਜੂਆ ਨਸ਼ਾ ਤੀਜੀ ਬਈ ਜਨਾਨੀ ਚੱਕਵੀਂ, ਇਹ ਛੱਡਦੇ ਆ ਬੰਦੇ ਨੂੰ ਤਬਾਹ ਕਰਕੇ। ਜੂਆ, ਨਸ਼ਾ ਤੇ ਜਨਾਨੀ ਚੱਕਵੀਂ ਕਹਿ ਲੋ, ਓਪਰੀ ਕਹਿ ਲੋ, ਬਗਾਨੀ ਕਹਿ ਲੋ, ਬਦਕਾਰ ਕਹਿ ਲੋ, ਇਹ ਚੀਜ਼ਾਂ ਬੰਦੇ ਨੂੰ ਕਹਿੰਦੇ ਹੁੰਦੇ ਆ ਖਤਮ ਕਰਦੀਆਂ। ਮੈਂ ਕਮੈਂਟ ਪੜ੍ਹਦਾ ਬਾਈ ਦਾ, ਚੰਗਾ ਲਿਖਿਆ, ਪਤਾ ਨਹੀਂ ਇਹਦਾ ਬਾਈ ਹਿੰਦੀ 'ਚ ਲਿਖੀ ਜਾਂਦਾ ਯਾਰ, ਪੰਜਾਬੀ 'ਚ ਕਰਿਆ ਕਰੋ ਬਾਈ, ਹਿੰਦੀ ਨਹੀਂ ਆਉਂਦੀ ਪੜ੍ਹਨੀ। ਸੋ ਜਿੰਨੇ ਵੀ ਤੁਸੀਂ ਜੁੜੇ ਹੋ ਜਾਂ ਜੁੜੋਗੇ, ਮੈਂ ਇੱਕ ਲੋਕ ਤੱਥ ਤੁਹਾਨੂੰ ਹੋਰ ਮੈਂ ਸੁਣਾ ਦਿੰਦਾ। ਸੋ ਸਾਰਾ ਬਹੁਤ ਜਲਦੀ। ਇੱਕ ਆਪਣੇ ਪਿੰਡਾਂ 'ਚ ਕਰੈਕਟਰ ਹੁੰਦਾ, ਹਰੇਕ ਪਿੰਡ, ਸ਼ਹਿਰ, ਹਰ ਇੱਕ ਥਾਂ ਹੁੰਦੇ ਆ ਉਹ, ਉਹਨਾਂ ਬਾਰੇ ਤੁਹਾਨੂੰ ਸੁਣਾਉਣਾ ਮੈਂ। ਹਾਂ, ਹੁੰਦੀ ਜਮਾ ਝੰਡੇ ਹੇਠਲੀ, ਜਿਉਂਦੇ ਖਸਮ ਤੋਂ ਲਾਵੇ ਜਿਹੜੀ ਯਾਰੀ। ਹੋ ਥਾਂ ਥਾਂ ਜੋ ਮੂੰਹ ਮਾਰਦੀ, ਉਹਨੂੰ ਲੈਸ ਕਰੈਕਟਰ ਕਹਿੰਦੇ ਬਈ। ਜਿਹੜੇ ਘਰ ਪੈਰ ਪਾ ਲਿਆ, ਉਹ ਬਸਦੇ ਕਦੇ ਵੀ ਨਹੀਂ ਰਹਿੰਦੇ। ਇੱਕ ਨੂੰ ਉਹ ਲੁੱਟ ਪੁੱਟ ਕੇ ਫਿਰ ਦੂਜੇ ਵੱਲ ਖਿੱਚਦੀ ਤਿਆਰੀ। ਹੁੰਦੀ ਬਾਈ ਝੰਡੇ ਹੇਠਲੀ, ਜਿਉਂਦੇ ਖਸਮ ਤੋਂ ਲਾਵੇ ਜਿਹੜੀ ਯਾਰੀ। ਓਏ ਹੁੰਦੀ ਜਮਾ ਝੰਡੇ ਹੇਠਲੀ, ਜਿਉਂਦੇ ਖਸਮ ਤੋਂ ਲਾਵੇ ਜਿਹੜੀ ਯਾਰੀ। ਹੋ ਧਰਤੀ ਵੀ ਪਾਟ ਜਾਂਦੀ ਆ, ਗੱਲਾਂ ਵੱਡੀਆਂ ਤੋਂ ਵੱਡੀਆਂ ਮਾਰੇ ਬਈ। ਚੌੜੀ ਹੋ ਹੋ ਐ ਤੁਰਦੀ, ਜਿਵੇਂ ਲੋਕਾਂ ਨੂੰ ਪਤਾ ਨਹੀਂ ਉਹਦੇ ਬਾਰੇ। ਤੇ ਗੱਲ ਜੇ ਕੋਈ ਸੱਚੀ ਆਖਦੇ, ਉਥੋਂ ਝੱਟ ਦੇਣੇ ਮਾਰ ਜੂ ਉਡਾਰੀ। ਹੁੰਦੀ ਬਾਈ ਝੰਡੇ ਹੇਠਲੀ, ਜਿਉਂਦੇ ਖਸਮ ਤੋਂ ਲਾਵੇ ਜਿਹੜੀ ਯਾਰੀ। ਹੁੰਦੀ ਜਮਾਂ ਝੰਡੇ ਹੇਠਲੀ।
ਸੋ ਆਪਣੇ ਵਧੀਆ ਗਾਣੇ ਸੁਣਨ ਲਈ ਬਈ ਲੋਕ ਤੱਥ ਜਿਹੇ ਜਿਹਾ ਵੀ ਕਹੋਗੇ ਉਹ ਜਿਹਾ ਸੁਣਾ ਦਿਆ ਕਰਾਂਗੇ। ਹਾਂ, ਇਹ ਹੋ ਸਕਦਾ ਤੁਸੀਂ ਅੱਜ ਕਮੈਂਟ ਕਰਤਾ ਕਿਸੇ ਗਾਣੇ ਲਈ, ਉਹਦੇ ਲਈ ਇੱਕ ਅੱਧਾ ਦਿਨ ਤਾਂ ਮੈਂ ਉੱਥੋਂ ਲਿਆ ਕਰੂੰ। ਗਾਣਾ ਮੈਂ ਹਰੇਕ ਸੁਣਾ ਦੂੰ ਜਿਹੜਾ ਪੁਰਾਣਾ ਸੀ। ਧਰਮਪ੍ਰੀਤ ਦਾ ਸੀ, ਮਾਹੀ ਨੰਗਲ ਦਾ ਸੀ, ਆਕਾਸ਼ਦੀਪ ਦਾ, ਇੱਕ ਮੁੰਡਾ ਹੋਰ ਆਇਆ ਸੀ ਪ੍ਰੀਤ, ਪ੍ਰੀਤ ਨਾਂ ਸੀ ਉਹਦਾ, ਉਹਦਾ ਇੱਕ ਗਾਣਾ ਆਇਆ ਸੀ ਚੰਨਾ ਮੈਂ ਇੱਕ ਮੁੱਠੀ ਝਾਂਜਰਾਂ ਤੇ ਦੂਜੀ ਮੁੱਠੀ ਜਾਨ। ਗਾਣੇ ਸੀ ਬਾਈ, ਇਹਨੂੰ ਸੁਣ ਕੇ ਮਨ ਨਹੀਂ ਅੱਕਦਾ ਸੀ। ਹੁਣ ਤਾਂ ਘੰਟਾ ਕੁ ਸੁਣੋ ਬਾਅਦ ਬੋਰ ਹੋ ਜਾਂਦੇ। ਸੋ ਜਿੰਨੇ ਵੀ ਭੈਣ ਭਰਾ ਜੁੜਿਓਗੇ ਜਾਂ ਬਾਅਦ ਚ ਜੁੜੋਗੇ ਬਾਈ, ਸ਼ੇਅਰ ਕਰਿਓ। ਧੰਨਵਾਦ, ਰੱਬ ਰਾਖਾ, ਸਤਿ ਸ਼੍ਰੀ ਅਕਾਲ।